ਆ ਵੀ ਵੀਰਿਆ ਫਾਰਮ ਟਰੈਕ ਐਸ਼ ਟਰੈਕਟਰ ਕਰਨ 551 ਤਿਆਰੀ ਕਰੇ। Farm 45 5911। ਬੋਲੇ ਸੋ ਨਿਹਾਲ। ਸਤਿ ਸ੍ਰੀ ਅਕਾਲ। ਲੈ ਗਿਆ ਨੱਪ ਕੇ ਚੋਬਰ। ਫਾਰਮ 45 5911 ਵਾਲਾ 258 ਦਾ ਹੁਣ ਤੱਕ ਪਹਿਲੇ ਨੰਬਰ ਤੇ ਚੱਲ ਰਿਹਾ, 2 ਮਿੰਟ ਤੇ 58 ਸਕਿੰਟਾਂ ਵਾਲਾ। ਇਹਦੇ ਤੇ ਆਸਾਂ ਬੜੀਆਂ ਨੇ, ਹੁਣ ਵੇਖਨੇ। ਪਾਸੇ ਹੋਈਏ ਇੱਕਦਮ। ਫਾਰਮ 45 5911 ਵਾਲੇ, ਮੈਨੂੰ ਲੱਗਦਾ ਵੀ ਮੁੰਡਾ ਨੱਪੀ ਆਉਂਦਾ ਕੰਮ ਨੂੰ। ਜੇ ਬਾਕੀ ਲੱਗਦਾ ਮੁੰਡਾ 2 ਮਿੰਟ 58 ਸਕਿੰਟਾਂ ਦਾ ਰਿਕਾਰਡ ਤੋੜੂ ਤੇ ਤਾੜੀ ਜੀ ਮਾਰ ਕੇ ਦੱਸੋ ਇੱਕ ਵਾਰੀ। 2 ਮਿੰਟ ਤੇ 58 ਸਕਿੰਟਾਂ ਦਾ ਰਿਕਾਰਡ ਲੱਗਦਾ ਤਾਂ ਹੈਗਾ ਵੀ ਮੁੰਡਾ ਤੋੜੂ। ਆਂਦਾ ਆਉਣ ਦੀ ਉਡੀਕ ਹੈ ਤੇ ਗੁਪਤ ਤਰੀਕ ਹੈ। ਲੈ ਗਿਆ, ਲੈ ਗਿਆ, ਨੱਪ ਕੇ ਲੈ ਗਿਆ ਮੁੰਡਾ। ਤਾੜੀ ਮਾਰੋ ਇੱਕ ਵਾਰੀ ਜ਼ੋਰਦਾਰ ਜੀ। ਉਹ ਚੋਬਰਾ, ਬੱਲੇ ਉਹ ਸੋਹਣਿਆ, ਮਾਂ ਦਾ ਸ਼ੇਰ ਪੁੱਤਾ ਸਿਰਾ ਕਰਾਤਾ ਹੈ। ਜਿਉਂਦਾ ਰਹਿ। ਮਾਂਡਰ ਮਾਣਾ ਜੀ, ਉਧਰ ਵੇਖੋ ਮੁੰਡਾ ਆਉਂਦਾ ਮੇਲ ਦਾ। ਸਾਗਰ ਟਰਪਈ ਜੀ ਤੇ ਮਾਂਡਰ ਮਾਣਾ ਜੀ, ਇਹ ਵੱਡੇ ਪਿਆਰ ਨੇ ਭਰਾਵਾਂ ਦੇ।
ਕਮੇਟੀ ਦਾ ਫੈਸਲਾ ਟਾਲਿਆ, ਇਹਨਾਂ ਦੀ ਕੋਈ ਲੋੜ ਨਹੀਂ, ਟਾਈਮ ਨਾ ਖਰਾਬ।
ਕਮੇਟੀ ਦਾ ਫੈਸਲਾ ਟਾਲਿਆ, ਪਰ ਇਧਰਲੇ ਪਾਸੇ ਦੱਸੋ ਇਸ਼ਾਰਾ ਕਿਹਦੇ ਵੱਲ ਆ? ਆ ਤਾੜੀ ਮਾਰੋ ਜ਼ੋਰਦਾਰ।
ਮੁੰਡੇ ਨੇ ਰਾਹ 'ਚ ਪਾਣੀ ਵੀ ਨਹੀਂ ਪੀਤਾ। ਕਿੱਥੇ ਆ ਸੰਦੀਪ? ਸੰਦੀਪ ਵੀਰ ਆ ਉਰਲੇ ਪਾਸੇ। ਆਹ ਦੱਸੋ ਹੁਣ ਤੇ ਦਰਸ਼ਕ ਵੀਰੋ, ਪਹਿਲਾਂ ਜ਼ੋਰਦਾਰ ਤਾੜੀ ਮਾਰੋ ਇੱਕ ਵਾਰੀ। ਦੱਸੀਏ, 1 ਮਿੰਟ ਤੇ 52.87, 1 ਮਿੰਟ ਤੇ 52 ਸਕਿੰਟ ਪੁਆਇੰਟ 87 ਨੇ। ਮੈਨੂੰ ਤੇ ਲੱਗਦਾ ਇਹ ਪਟਾਕੇ ਪਾ ਗਿਆ ਚੋਬਰ। ਕਿੱਥੇ ਐ ਫਾਰਮ 45 ਵਾਲਾ ਜਿਹੜਾ ਹੁਣ ਮੁੰਡਾ ਗੇੜਾ ਲਾ ਕੇ, ਉਹਦਾ ਨਾਂ ਪੁੱਛੋ ਡਰਾਈਵਰ ਦਾ। ਉਹ ਡਰਾਈਵਰ ਦਾ ਨਾਂ ਪੁੱਛਿਓ। ਅਜੇ ਕਰਨ, ਪਿੰਡ ਕਿਹੜਾ ਵੀਰੇ? ਨੌਸ਼ਹਿਰਾ ਪੰਨੂਆਂ।
ਪਹਿਲਾ ਇਹ ਟਰਾਲੀ।
ਇਹਦਾ ਜ਼ਿੰਦਗੀ ਦੇ ਪਹਿਲਾ ਹੈ। ਤਾੜੀ ਮਾਰੋ ਯਾਰ ਅਜੇ ਕਰਨ ਦੇ ਵਾਸਤੇ।
ਪਹਿਲਾ ਸੁਰ ਸਿੰਘ।
ਪਹਿਲਾ ਸੁਰ ਸਿੰਘ ਸੀ ਮਹਾਂਪੁਰਸ਼ਾਂ ਦੀ ਧਰਤੀ ਤੇ। ਅੱਜ ਰਮਾਣੇ ਚੱਕ ਮੁੰਡੇ ਨੂੰ ਪਤਾ ਕਿ ਮੇਲਾ ਹੀ ਚੱਕਦਾ ਹੈ। ਬੱਲੇ ਉਹ ਸ਼ੇਰਾ ਅਜੇ ਕਰਨ, ਖੁਸ਼ ਕੀਤਾ ਹੈ ਨੌਜਵਾਨਾਂ।